ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਸ਼ਰਦਈ ਨੂੰ ਇਸ ਤਰੀਕੇ ਦੇ ਨਾਲ ਸਮਝਦੇ ਨੇ ਕਿ ਸ਼ਾਇਦ ਇਸ ਦੇ ਵਿੱਚ ਕੋਈ ਨਸ਼ਾ ਮਿਲਾਇਆ ਹੁੰਦਾ। ਸੋ ਅੱਜ ਅਸੀਂ ਜਾਣਾਂਗੇ ਕਿ ਸ਼ਰਦਈ ਤਿਆਰ ਕਿਵੇਂ ਹੁੰਦੀ ਹੈ, ਸਰੀਰ ਨੂੰ ਇਸ ਦੇ ਕੀ ਫਾਇਦੇ ਨੇ,
ਇਹੋ ਜਿਹੀ ਕੋਈ ਗੱਲ ਨਸ਼ੇ ਵਾਲੀ ਕੋਈ ਗੱਲ ਨਹੀਂ, ਨਸ਼ੇ ਵਾਲੀ 'ਚ ਬਿਲਕੁਲ ਨੋਰਮਲ ਚੀਜ਼ ਹੈ ਕਿ ਲੇਡੀਜ਼ ਨੂੰ ਪੀਂਦੀਆਂ, ਇਹੋ ਜਿਹੀ ਗੱਲ ਨਹੀਂ। ਹਾਂਜੀ, ਤੇ ਨਸ਼ੇ ਵਾਲੇ ਕੋਲ ਵੀ ਹੈ ਹੀ ਨਹੀਂ, ਨਸ਼ੇ ਵਾਲਾ ਅਲੱਗ ਅਲੱਗ ਹੁੰਦਾ, ਉਹਨੂੰ ਘੋਟਾ ਕਹਿੰਦੇ, ਉਹ ਨਹੀਂ ਬਣਾਉਂਦਾ ਹੈਗੇ, ਇਹ ਸਿਰਫ ਨਸ਼ਾ ਹੀ ਆ।
ਸਰੀਰ ਨੂੰ ਕਿੰਨੇ ਕੁ ਫਾਇਦੇ ਨੇ?
ਤੇ ਇਹਨਾਂ ਨਾਲ ਲੀਵਰ ਬਾਰੇ ਫਿਟਿੰਗ ਹੈਗੀ ਆ, ਦਰਦ ਕਰਦੀਆਂ ਉਹ ਠੀਕ ਕਰਦੀਆਂ, ਨਿਗਾਹ ਰੋਸ਼ਨੀ ਬਾਰੇ। ਬਾਕੀ ਜਿਹੜੇ ਨਿੰਮ ਦਾ ਕੋਈ ਸਲੋਤਰ ਆ, ਇਹ ਸ਼ੂਗਰ ਪ੍ਰੋਬਲਮ ਆ, ਨਿੰਮ ਦੀ ਕੁੜੱਤਣ ਅੰਦਰ ਜਾਂਦੀ ਆ।
ਠੀਕ ਹੈ, ਅਸੀਂ ਲਿਵਰ ਦੀਆਂ ਬਿਮਾਰੀਆਂ ਨੇ, ਲਿਵਰ ਫੈਟ।
ਹਾਂਜੀ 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 ਹਾਂਜੀ, ਅੰਦਰੋਂ ਇਨਫੈਕਸ਼ਨ ਖਤਮ ਕਰਦੀ ਆ।
ਹਾਂ,
ਫਾਇਦਾ ਤਾਂ ਇਹਨੇ ਅਣਗਿਣਤ ਫਾਇਦੇ ਆ ਜੇ ਲੋਕ ਸਮਝਣ।
ਗਾਹਕਾਂ ਦਾ ਕੀ ਰਿਸਪੌਂਸ ਆ? ਆਉਂਦੇ ਨੇ?
ਗਾਹਕ ਹੁਣ ਇਹ ਦੋ ਨਸ਼ੇ ਸਮਝ ਕੇ ਘੱਟ ਸਮਝਦੇ ਆ, ਪਰ ਜਿਨ੍ਹਾਂ ਨੂੰ ਪਤਾ ਉਹ ਆਉਂਦੇ ਆ, ਉਹ ਦੋ ਦੋ ਗਲਾਸ ਪੀ ਲੈਂਦੇ ਜਿਹੜੇ ਜਿਹਨਾਂ ਨੂੰ ਪਤਾ ਹੈ।
ਹਾਂ, ਲੋਕਾਂ ਨੂੰ ਲੱਗ
ਵਰਨਾ ਇੱਕ ਲੇਡੀ ਆਈ ਸੀ ਬਹੁਤ ਦਾਦੀ, ਮੈਨੂੰ ਕਹਿੰਦੀ ਮੇਰੇ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਵਾ ਬਾਬਾ ਜੀ, ਮੈਨੂੰ ਛੂਟ। ਮੈਂ ਕਿਹਾ ਜੀ ਗੁਰੂ ਸਾਹਿਬ ਕਿਰਪਾ ਨਾਲ ਛਕ ਲਓ, ਕਿਰਪਾ ਹੋ ਜਾਊਗੀ। ਸੋ ਉਹਨੇ ਉਹ ਦੋ ਡੇਲੀ ਆਉਂਦੀ ਆ, ਪਰ ਇੱਕ ਬੱਚੇ ਨਾਲ ਲੈ ਕੇ ਆਉਂਦੇ, ਬੱਚੇ ਨੂੰ ਪਿਲਾਉਂਦੀ ਆ, ਬੱਚੇ ਪੀਂਦੇ ਉਹਨੂੰ, ਕੋਈ ਇਹ ਨਸ਼ੇ ਵਾਲੀ ਗੱਲ ਨਹੀਂ ਹੁੰਦੀ।
ਅੱਛਾ ਜੀ, ਅੱਛਾ ਜੀ, ਨਸ਼ੇ ਵਾਲੀ।
ਹਾਂ ਹਾਂ, ਇਹ ਪੁਰਾਤਨ ਖੁਰਾਕ ਸਿੰਘਾਂ ਦੀ ਖੁਰਾਕ ਹੈ ਜੀ, ਇਹ ਤਾਂ ਸਿੱਖ ਰਹਿਤ ਮਰਿਆਦਾ ਵਾਲੀ ਚੀਜ਼ ਆ ਜੀ, ਇਹ 'ਚ ਕੋਈ ਇਹੋ ਜਿਹੀ ਗੱਲ ਨਹੀਂ ਗੀ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਗਰਮੀਆਂ ਦਾ ਮੌਸਮ ਆ ਚੁੱਕਿਆ ਹੈ, ਤਾਪਮਾਨ ਹੈ ਜਿਹੜਾ ਚਾਲੀ ਡਿਗਰੀ ਤੋਂ ਪਾਰ ਹੁੰਦਾ ਨਜ਼ਰ ਆ ਰਿਹਾ। ਸੋ ਲੋਕ ਨੇ ਜਿਹੜੇ ਗਰਮੀ ਤੋਂ ਬਚਾਉਣ ਲਈ ਆਪਣੇ ਆਪ ਨੂੰ, ਅ, ਸਰੀਰ ਨੂੰ ਠੰਡਕ ਦਿੰਦੇ ਨੇ। ਕੁਝ ਲੋਕ ਨੇ ਜਿਹੜੇ ਕੋਲਡ ਡਰਿੰਕਸ ਪੀਂਦੇ ਨੇ ਔਰ ਬਹੁਤ ਸਾਰੇ ਲੋਕ ਨੇ ਜਿਹੜੇ ਸ਼ਰਦਈ ਵੀ ਪੀਂਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਸ਼ਰਦਈ ਨੂੰ ਇਸ ਤਰੀਕੇ ਦੇ ਨਾਲ ਸਮਝਦੇ ਨੇ ਕਿ ਸ਼ਾਇਦ ਇਸ ਦੇ ਵਿੱਚ ਕੋਈ ਨਸ਼ਾ ਮਿਲਾਇਆ ਹੁੰਦਾ। ਸੋ ਅੱਜ ਅਸੀਂ ਜਾਣਾਂਗੇ ਕਿ ਸ਼ਰਦਈ ਤਿਆਰ ਕਿਵੇਂ ਹੁੰਦੀ ਹੈ, ਸਰੀਰ ਨੂੰ ਇਸ ਦੇ ਕੀ ਫਾਇਦੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ
ਅੱਛਾ ਬਾਬਾ ਜੀ, ਮੈਨੂੰ ਇਹ ਦੱਸੋ ਤੁਸੀਂ ਕਿੰਨੇ ਟਾਈਮ ਤੋਂ ਬਣਾ ਰਹੇ ਹੋ ਸ਼ਰਦਈ?
ਦੋ ਸਾਲ ਤੋਂ ਬਣਾ ਰਹੇ ਜੀ।
ਦੋ ਸਾਲ ਤੋਂ ਬਣਾ ਰਹੇ ਹੋ।
ਹਾਂਜੀ ਹਾਂਜੀ।
ਅੱਛਾ, ਕੀ ਕੀ ਸਮਾਨ ਤੁਸੀਂ ਵਰਤਦੇ ਹੋ?
ਇਸ ਨੂੰ ਕਾਜੂ, ਬਦਾਮ, ਖਸਖਸ, ਛੋਟੀ ਇਲਾਇਚੀ, ਕਾਲੀ ਮਿਰਚ, ਲੌਂਗ, ਗੁਲਾਬ ਦੇ ਫੁੱਲ, ਇਹ ਸਾਰੇ ਨੂੰ ਰਗੜ ਕੇ ਸਵੇਰੇ, ਰਾਤ ਨੂੰ ਪਹਿਲਾਂ ਭਿਉਂਈਦਾ ਵਾ, ਸਵੇਰੇ ਰਗੜੀਦਾ ਇਹਨਾਂ ਨੂੰ, ਅਤੇ ਉਹ ਠੰਡਕ ਹੋ ਜਾਂਦੀ ਹੈ।
ਹੂੰ। ਅੱਛਾ ਜੀ, ਅੱਛਾ ਜੀ,
ਸਾਰਾ ਪਾਣੀ ਕੱਢ ਕੇ ਨਿਚੋੜ ਕੇ ਫਿਰ ਰਗੜ ਕੇ ਉਹਨੂੰ ਘੰਟਾ ਰਗੜਦੇ ਆ ਪਹਿਲਾਂ, ਫਿਰ ਨਿਚੋੜਦੇ ਆ ਉਹਨੂੰ, ਨਿਚੋੜ ਕੇ ਰਸ ਕੱਢ ਕੇ ਫਿਰ ਦੁੱਧ ਸ਼ੱਕਰ ਵਗੈਰਾ ਘੋਲ ਕੇ ਫਿਰ ਤਿਆਰ ਕਰਦੇ ਆ ਉਹਨੂੰ।
ਹਾਂ, ਹਾਂਜੀ, ਅੱਛਾ, ਨਹੀਂ ਜਿੱਦਾਂ ਤੁਸੀਂ ਕਿਹਾ ਕਿ ਰਗੜਦੇ ਹੋ, ਰਗੜਾ ਨੂੰ ਕਿੰਨਾ ਟਾਈਮ ਲੱਗ ਜਾਂਦਾ ਵਾ?
ਜਿਹੜਾ ਕੋਲ ਘੰਟਾ ਲਾ ਜਾਂਦਾ ਜੀ। ਹਾਂ, ਘੰਟਾ ਲਾ ਜਾਂਦਾ ਜੀ, ਘੰਟਾ।
ਘੰਟਾ ਪੂਰਾ ਲੱਗ। ਅੱਛਾ, ਫਿਰ ਘਰੋਂ ਸਮਾਨ ਰੈਡੀ ਕਰਕੇ ਲੈ ਕੇ ਆਉਂਦੇ?
ਹਾਂਜੀ, ਇੱਥੇ ਵੀ ਗਿਰਦਾ ਜੀ, ਹੁਣ ਗਾਹਾਂ ਗਾਹਾਂ ਸੀਜ਼ਨ ਵੱਧਣਾ ਫਿਰ ਕਰਿਆ ਕਰਾਂਗੇ। ਅੱਜ ਥੋੜ੍ਹੇ ਘਰੋਂ ਕਰ ਲਈ, ਦਸ ਕਿਲੋ ਕਰਤਾ ਕਰ ਲਈ ਦੀ ਹੈ।
ਅੱਛਾ, ਗਾਹਕਾਂ ਦਾ ਕੀ ਰਿਸਪੌਂਸ ਆ? ਆਉਂਦੇ ਨੇ?
ਗਾਹਕ ਹੁਣ ਇਹ ਇਹ ਨਹੀਂ ਪਤਾ ਲੋਕ ਨਸ਼ੇ ਸਮਝ ਕੇ ਘੱਟ ਸਮਝਦੇ ਆ, ਪਰ ਜਿਨ੍ਹਾਂ ਨੂੰ ਪਤਾ ਉਹ ਆਉਂਦੇ ਆ, ਉਹ ਦੋ ਦੋ ਗਲਾਸ ਪੀ ਲੈਂਦੇ ਜਿਹੜੇ ਜਿਹਨਾਂ ਨੂੰ ਪਤਾ ਹੈ।
ਹਾਂ, ਲੋਕਾਂ ਨੂੰ ਲੱਗਦਾ,
ਵਰਨਾ ਉਹ ਤਾਂ ਕਹਿੰਦਾ ਬਾਬਾ ਇੱਕ ਦਾ ਦੋ ਹੋਰ ਪਾ ਦੇ, ਐਂ ਕਹਿੰਦੇ ਆ।
ਹਾਂ, ਨਹੀਂ ਬਹੁਤ ਸਾਰੇ ਲੋਕ ਆ, ਜਿਵੇਂ ਸਾਨੂੰ ਵੀ ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਵੀ ਜੇ ਸ਼ਰਦਈ ਦੇ ਵਿੱਚ ਨਾ ਨਸ਼ਾ ਹੁੰਦਾ, ਜਦੋਂ ਪੀਂਦੇ ਆ ਸਰੀਰ 'ਚ ਇੱਕ ਇੱਦਾਂ ਦੀ ਐਨਰਜੀ ਜਿਹੀ ਆ ਜਾਂਦੀ।
ਨਹੀਂ ਮੈਡਮ, ਇਹੋ ਜਿਹੀ ਕੋਈ ਗੱਲ ਨਸ਼ੇ ਵਾਲੀ ਕੋਈ ਗੱਲ ਨਹੀਂ, ਨਸ਼ੇ ਵਾਲੀ 'ਚ ਬਿਲਕੁਲ ਨੋਰਮਲ ਚੀਜ਼ ਆ ਇਹ ਕਿ ਲੇਡੀਜ਼ ਨੂੰ ਪੀਂਦੀਆਂ, ਇਹੋ ਜਿਹੀ ਗੱਲ ਨਹੀਂ।
ਹੂੰ ਹੂੰ।
ਹਾਂਜੀ, ਤੇ ਨਸ਼ੇ ਵਾਲੇ ਕੋਲ ਵੀ ਹੈ ਹੀ ਨਹੀਂ, ਨਸ਼ੇ ਵਾਲਾ ਅਲੱਗ ਅਲੱਗ ਹੁੰਦਾ, ਉਹਨੂੰ ਘੋਟਾ ਕਹਿੰਦੇ, ਉਹ ਨਹੀਂ ਬਣਾਉਂਦਾ ਹੈਗੇ, ਇਹ ਸਿਰਫ ਨਸ਼ਾ ਹੀ ਆ।
ਅੱਛਾ, ਘੋਟੇ ਤੇ ਰਗੜੇ 'ਚ ਫਰਕ ਹੁੰਦਾ?
ਫਰਕ ਹੁੰਦਾ ਜੀ, ਉਹ 'ਚ ਘੋਟਾ ਪੈਂਦਾ ਜਦੋਂ ਸੁੱਖਾ ਨਿਧਾਨ ਪੈਂਦਾ, ਸੁੱਖ ਨਿਧਾਨ ਉਹ ਪੈਂਦਾ ਜੀ।
ਕੀ ਫਰਕ ਹੁੰਦਾ
ਇਹ 'ਚ ਉਹ ਨਹੀਂ, ਇਹ 'ਚ ਕੋਈ ਜ਼ਰੂਰ ਨਹੀਂ, ਇਹ ਨੋਰਮਲ ਆ ਜੀ ਬਸ।
ਇਹਦੇ 'ਚ? ਨਹੀਂ,
ਔਰ ਜੋ ਸਮਾਨ ਸਾਹਮਣੇ ਪਿਆ ਇਹੀ ਪਾਉਣਾ ਵਾ, ਇਸ ਤੋਂ ਇਲਾਵਾ ਹੋਰ ਕੋਈ ਪਾਉਣਾ ਨਹੀਂ ਗਾ।
ਆਹ ਸਮਾਨ ਸਾਰਾ ਤੁਸੀਂ ਵਿੱਚ ਪਾਉਂਦੇ ਹੋ?
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਆਹ ਨਿੰਮ ਦਾ ਘੋਟਣਾ ਵਾ, ਸਲੋਤਰ, ਇਹਨੂੰ ਸਲੋਤਰ ਕਹਿੰਦੇ ਆ, ਇਹਨਾਂ ਰਗੜਦੇ ਜੀ, ਇਹਦਾ ਅਸਰ ਵਿੱਚ ਜਾਂਦਾ ਨਿੰਮ ਦਾ ਵੀ।
ਅੱਛਾ ਜੀ,
ਜੋ ਰਗੜਦੇ।
ਅੱਛਾ, ਨਿੰਮ ਦਾ ਅਸਰ ਫਿਰ ਵਿੱਚ ਚਲਾ ਜਾਂਦਾ।
ਹਾਂਜੀ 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 ਨਿੰਮ ਦਾ ਸੀ ਨਾਲ ਲੀਵਰ ਵਾਲੀ ਫਿਟਿੰਗ ਹੈਗੀ ਆ, ਤੇ ਹੱਡੀਆਂ ਦਾ ਲੱਤਾਂ ਦਾ ਦਰਦ ਕਰਦੀਆਂ ਉਹ ਠੀਕ ਕਰਦੇ ਆ, ਨਿਗਾਹ ਰੋਸ਼ਨੀ ਬਾਰੇ।
ਅੱਛਾ, ਸਰੀਰ ਨੂੰ ਕਿੰਨੇ ਕੁ ਫਾਇਦੇ ਨੇ? ਹੂੰ
ਬਾਕੀ ਜਿਹੜੇ ਨਿੰਮ ਦਾ ਕੋਈ ਸਲੋਤਰ ਆ, ਇਹ ਸ਼ੂਗਰ ਪ੍ਰੋਬਲਮ ਆ, ਨਿੰਮ ਦੀ ਕੁੜੱਤਣ ਅੰਦਰ ਜਾਂਦੀ ਆ ਉਹ।
ਹੂੰ ਮਤਲਬ ਜਿਹੜੇ ਸ਼ੂਗਰ ਦੇ ਪੇਸ਼ੈਂਟ ਨੇ, ਮਰੀਜ਼ ਨੇ, ਉਹ ਵੀ ਖਾ ਸਕਦੇ ਆ, ਪੀ ਸਕਦੇ ਆ।
ਹਾਂਜੀ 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 ਹਾਂ ਹਾਂ ਪੀਸ ਹਾਂਜੀ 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 ਹਾਂਜੀ
ਔਰ ਜਿਹੜੇ ਆਪਣੇ ਅ, ਤੁਸੀਂ ਕਿਹਾ ਸੀ ਲਿਵਰ ਦੀਆਂ ਬਿਮਾਰੀਆਂ ਨੇ, ਲਿਵਰ ਫੈਟੀ।
ਹਾਂਜੀ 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 ਅੰਦਰੋਂ ਇਨਫੈਕਸ਼ਨ ਖਤਮ ਕਰਦੀ ਆ।
ਹਾਂ।
ਫਾਇਦਾ ਤਾਂ ਇਹਨੇ ਅਣਗਿਣਤ ਫਾਇਦੇ ਆ ਜੇ ਲੋਕ ਸਮਝਣ। ਇਹ ਮਤਲਬ ਪੁਰਾਣੀ ਖੁਰਾਕ ਆ ਸਦਾਈ ਬਾਬਾ ਦੀਪ ਸਿੰਘ ਜੀ ਇਹ ਰੜਾ ਲਾਉਂਦੇ ਸੀ ਪਹਿਲਾਂ, ਉਹ 'ਚ ਉਹ ਹੀ ਪੀਂਦੇ ਹੁੰਦੇ ਸੀ।
ਅੱਛਾ ਜੀ, ਬਾਬਾ ਦੀਪ ਸਿੰਘ ਜੀ ਦਾ।
ਹਾਂਜੀ ਹਾਂਜੀ ਪੁਰਾਤਨ ਤੋਂ ਚੱਲਦੀ ਆਉਂਦੀ ਆ, ਪਰ ਹੁਣ ਲੋਕ ਥੋੜ੍ਹਾ ਲੋਪ ਹੋ ਗਈ ਸੀ ਇਹ।
ਹੂੰ
ਦੁਬਾਰਾ ਲੋਕ ਗੁਰੂ ਸਾਹਿਬ ਕਿਰਪਾ ਦੁਬਾਰਾ ਪ੍ਰਗਟ ਹੋਈ ਆ, ਲੋਕਾਂ 'ਚ ਚਾਨਣ ਹੋਇਆ ਬਾਰੇ ਕੁਝ ਲੋਕਾਂ ਨੂੰ ਪਤਾ ਲੱਗਿਆ ਵਾ, ਕੁਛ ਸੋਸ਼ਲ ਮੀਡੀਆ ਐਡ ਹੋਣ ਕਰਕੇ ਵੀ ਇਹ ਬਿਲਕੁਲ ਨ- ਸਾਡੇ ਤਾਕਤ ਸਰੀਰ ਨੂੰ ਤਕਤੀ ਐਨਰਜੀ ਡਰਿੰਕ ਆ, ਤਾਂ ਕਰਕੇ ਲੋਕ ਹੁਣ ਦੁਬਾਰਾ ਤੋਂ ਆਉਣ ਲੱਗੇ, ਸ਼ੁਰੂ ਹੋਣ ਲੱਗੀ ਆ।
ਹੂੰ ਹਾਂ ਹਾਂ।
ਸੋ ਦਾਸ ਵੀ ਇੱਥੇ ਲਾ ਕੇ ਬੈਠਾ ਵਾ, ਸੋ ਗੁਰੂ ਜੀ ਦੀ ਕਿਰਪਾ ਨਾਲ ਚੱਲੀ ਜਾਂਦਾ ਕੰਮ, ਮਾੜਾ ਮੋਟਾ ਚਲਾਈ ਜਾਂਦੇ ਆ।
ਅੱਛਾ ਜੀ। ਹਾਂ।
ਤੇ ਯਾਨੀ ਕਿ ਇਹ ਇੱਕ ਸਰੀਰ ਨੂੰ ਮਤਲਬ ਕਿ ਫਿਟਿੰਗ ਵਾਸਤੇ ਆ, ਜਿਵੇਂ ਜਿੰਮ ਜਿੰਮ ਵਾਲੇ ਬੱਚੇ ਵੀ ਇਹ ਪੀਂਦੇ ਪੀਂਦੇ ਆ।
ਅੱਛਾ ਜੀ, ਅੱਛਾ ਜਿਮ ਵਾਲੇ।
ਹਾਂਜੀ ਹਾਂਜੀ ਜਿੰਮ ਜਿੰਮ ਡਾਈਟ ਵੀ, ਜਿੰਮ ਡਾਈਟ ਵੀ ਕਹਿੰਦੇ ਆਪਾਂ। ਹਾਂਜੀ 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 ਹਾਂਜੀ
ਅੱਛਾ, ਜਿਮ ਡਾਈਟ ਵੀ ਐਨਰਜੀ ਡਰਿੰਕ ਵੀ ਕਹਿ ਸਕਦੇ ਹਾਂ ਆਪਾਂ ਨੂੰ। ਅੱਛਾ, ਤੁਸੀਂ ਜਿਵੇਂ ਸਿੰਘ ਸਜੇ ਹੋਏ ਹੋ, ਅੰਮ੍ਰਿਤ ਛਕਿਆ, ਦਮਾਲਾ ਸਜੇ, ਗੁਰਬਾਣੀ 'ਚ ਵੀ ਸ਼ਰਦਈ ਬਾਰੇ ਕੁਝ ਲਿਖਿਆ ਹੋਇਆ ਕਿ ਨਹੀਂ?
ਸ਼ਰਦਈ ਬਾਬਾ ਦੀਪ ਸਿੰਘ ਜੀ ਆਪ ਰਗੜਦੇ ਹੁੰਦੇ ਸੀਗੇ। ਹਾਂਜੀ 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 ਇਹ ਪੁਰਾਤਨ ਖੁਰਾਕ ਹੈ, ਸਿੰਘਾਂ ਦੀ ਖੁਰਾਕ ਹੈ ਜੀ ਇਹ।
ਅੱਛਾ, ਬਾਬਾ ਜੀ ਆਪ ਰਗੜਦੇ ਹੁੰਦੇ ਸੀਗੇ।
ਹਾਂਜੀ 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 ਇਹ ਤਾਂ ਸਿੱਖ ਰਹਿਤ ਮਰਿਆਦਾ ਵਾਲੀ ਚੀਜ਼ ਆ ਜੀ ਇਹ, ਇਹ 'ਚ ਕੋਈ ਐਸੀ ਗੱਲ ਨਹੀਂ ਗੀ ਵੀ।
ਹਾਂ, ਜਦੋਂ ਜਦੋਂ ਜੰਗਾਂ ਯੁੱਧਾਂ ਲੱਗਦੇ ਹੁੰਦੇ ਸੀਗੇ, ਉਦੋਂ ਉਦੋਂ ਪੀ ਕੇ ਜਾਂਦੇ। ਹੂੰ ਨਹੀਂ, ਕੋਈ ਨਸ਼ਾ ਨਸ਼ਾ ਨਾ ਤਾਂ ਨਹੀਂ ਹੈਗਾ ਇਸ?
ਹਾਂਜੀ ਬਿਲਕੁਲ ਨਸ਼ਾ ਨਹੀਂ ਮੈਡਮ, ਤੁਸੀਂ ਆਪ ਪੀ ਕੇ ਦੇਖੋ, ਸਾਰਿਆਂ ਨੂੰ ਪੜਾਉਣੀ ਆ।
ਨਹੀਂ ਨਹੀਂ। ਅੱਛਾ, ਜਿਹੜਾ ਤੁਸੀਂ ਸਮਾਨ ਪਾਉਂਦੇ ਹੋ ਸਾਰਾ ਸਾਰਾ?
ਮੇਰੇ ਕੋਲ ਕਈ ਲੇਡੀਜ਼ ਆਉਂਦੀਆਂ ਨੇ, ਕਈ ਲੇਡੀਜ਼ ਵੀ ਆ ਕੋਈ ਆਉਂਦੀਆਂ।
ਹਾਂ।
ਇੱਕ ਲੇਡੀ ਆਈ ਸੀ ਬਹੁਤ ਦਾਦੀ, ਮੈਨੂੰ ਕਹਿੰਦੀ ਮੇਰੀ ਪੇਟ 'ਚ ਇਨਫੈਕਸ਼ਨ ਬਹੁਤ ਜ਼ਿਆਦਾ ਵਾ, ਬਾਬਾ ਜੀ ਮੈਨੂੰ ਸ਼ੂਟ।
ਅੱਛਾ।
ਮੈਂ ਕਿਹਾ ਜੀ ਗੁਰੂ ਸਾਹਿਬ ਕਿਰਪਾ ਨਾਲ ਛਕ ਲਓ, ਕਿਰਪਾ ਹੋ ਜਾਊਗੀ। ਸੋ ਉਹਨੇ ਉਹ ਦੋ ਡੇਲੀ ਆਉਂਦੀ ਆ, ਪਰ ਇੱਕ ਬੱਚੇ ਨਾਲ ਲੈ ਕੇ ਆਉਂਦੇ, ਬੱਚੇ ਨੂੰ ਪਿਲਾਉਂਦੀ ਆ, ਬੱਚੇ ਪੀਂਦੇ ਉਹਨੂੰ, ਕੋਈ ਇਹ ਨਸ਼ੇ ਵਾਲੀ ਗੱਲ ਨਹੀਂ ਹੁੰਦੀ।
ਹਾਂ। ਅੱਛਾ ਜੀ। ਅੱਛਾ ਜੀ, ਨਸ਼ੇ ਵਾਲੀ।
ਹਾਂ ਹਾਂਜੀ
ਅੱਛਾ ਬਾਬਾ ਜੀ, ਮੈਨੂੰ ਇਹ ਦੱਸੋ, ਤੁਸੀਂ ਇਹ ਕੰਮ ਪਿਛਲੇ ਦੋ ਸਾਲ ਤੋਂ ਸ਼ੁਰੂ ਕੀਤਾ, ਪਹਿਲਾਂ ਕੁਝ ਹੋਰ ਵੀ ਕਰਦੇ ਸੀ?
ਹਾਂਜੀ ਪਹਿਲਾਂ ਤਾਂ ਭਾਂਡੇ ਕੀ ਗੱਲ ਗਿਆ ਸੀਗਾ ਡੇਲੀ ਬੇਸ ਤਨਖਾਹ 'ਤੇ, ਇੱਕ ਨਾ ਕਦੇ ਕਦੇ ਕਰ ਲੈਂਦੇ, ਹੁਣ ਆਹ ਆਪਦਾ ਕੰਮ ਕਰਨ ਲੱਗ ਗਏ, ਇਹ ਸ਼ੁਰੂ ਕੀਤਾ ਵਾ।
ਅੱਛਾ ਜੀ।
ਪਹਿਲਾਂ ਉੱਧਰ ਸੀਗੇ, ਔਰ ਸਿਨੇਮਾ ਕੋਲ ਹੁੰਦੇ ਸੀਗੇ, ਅਤੇ ਇਸ ਵਾਰ ਇੱਥੇ ਆ ਗਏ, ਟਿਕਾਣਾ ਉੱਧਰ ਮਿਲੇਗਾ।
ਅੱਛਾ ਜੀ।
ਹਾਂਜੀ ਘਰ 'ਚ ਮਾਤਾ ਜੀ ਆ, ਘਰ ਦੇ ਆ, ਤਿੰਨ ਬੱਚੇ ਆ ਜੀ।
ਅੱਛਾ, ਘਰ 'ਚ ਕੌਣ ਕੌਣ ਨੇ? ਤਿੰਨ ਬੱਚੇ ਨੇ। ਬੱਚਿਆਂ ਨੇ ਕਿਹਾ ਨਹੀਂ ਹੈਗਾ ਵੀ ਪਾਪਾ ਨਹੀਂ ਤੁਸੀਂ ਆਹ ਕੰਮ ਨਾ ਕਰੋ?
ਨਹੀਂ ਨਹੀਂ ਹੁਣ ਬੱਚੇ ਵੀ ਗੁਰਸਿੱਖ ਆ ਅੱਜ ਕੱਲ੍ਹ।
ਸਪੋਰਟ ਕਰਦੇ ਆ ਬੱਚੇ? ਅੱਛਾ, ਗੁਰਸਿੱਖ ਨੇ।
ਹਾਂਜੀ ਹਾਂਜੀ
ਉਹਨਾਂ ਨੂੰ ਪਤਾ ਵੀ ਆਹ ਜਿਵੇਂ ਬਣਦੀ ਆ, ਤੁਹਾਡੀ ਹੈਲਪ ਕਰਦੇ ਨੇ?
ਹਾਂਜੀ ਮੇਰੇ ਬੱਚੇ, ਮੇਰੇ ਛੋਟੇ ਬੱਚੇ ਆ। ਹਾਂਜੀ ਹਾਂਜੀ ਮੇਰੇ ਬਾਰਾਂ ਸਾਲਾਂ ਬਾਅਦ ਹੋਏ ਬੱਚੇ ਹੋਏ ਆ, ਅਤੇ ਬੇ ਦੋ ਬੇਟੇ ਆ, ਦੋ ਭਚੰਗੀਆਂ ਭਚੰਗਣਾ ਮੇਰੇ।
ਅੱਛਾ, ਛੋਟੇ ਆ। ਅੱਛਾ ਅੱਛਾ,
ਹਾਂਜੀ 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 ਜਾਣੀ ਕਿ ਉਹ ਵੀ ਸ਼ੌਕੀਨ ਇਸ ਚੀਜ਼ ਦੇ।
ਇਹ ਵੀ ਚੀਜ਼ ਦੇ ਪੀਂਦੇ ਨੇ।
ਹਾਂਜੀ ਹਾਂਜੀ ਮੇਰੇ ਕੋਲ ਵੀਡੀਓ ਪਈ ਆ, ਬੱਚੇ ਬਣਾਉਂਦੇ ਆ ਘਰੇ ਆਪਦੀ, ਉਹ ਆਪਦੇ ਹਾਣ ਦੇ ਬੱਚੇ ਇਕੱਠੇ ਕਰ ਲੈਂਦੇ ਆ ਅਤੇ ਘਰੇ ਲਾ ਕੇ ਬਹਿ ਜਾਂਦੇ, ਸ਼ੁਰੂ ਹੋ ਜਾਂਦੇ, ਦੇਖ ਦੇਖ ਕੇ ਬਣਾਉਂਦੇ ਆ।
ਅੱਛਾ, ਆਪ ਬਣਾ, ਉਹਨਾਂ ਨੂੰ ਵੀ ਇੰਨਾ ਸ਼ੌਂਕ ਜੀ।
ਹਾਂਜੀ ਹਾਂਜੀ ਹਾਂ ਸ਼ੌਕ ਆ ਜੀ।
ਅੱਛਾ, ਜਿਹੜੀਆਂ ਤੁਸੀਂ ਚੀਜ਼ਾਂ ਪਾਉਂਦੇ ਹੋ ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਹੀ ਨੇ। ਅੱਛਾ, ਫਿਰ ਕੋਈ ਨੁਕਸਾਨ?
ਹਾਂ ਜ਼ੀਰੋ ਪਰਸੈਂਟ ਨਸ਼ੇ ਚ ਨੁਕਸਾਨ ਬਿਲਕੁਲ ਨਹੀਂ, ਫਾਇਦੇ ਹੀ ਫਾਇਦੇ ਜਿੰਨੇ ਗਿਣੇ।
ਹਾਂ। ਹੂੰ ਗਰਮੀ 'ਚ ਪੀਣ ਦੇ ਸਰੀਰ ਨੂੰ ਜ਼ਿਆਦਾ ਫਾਇਦਾ।
ਹਾਂਜੀ ਹਾਂਜੀ ਹਾਂਜੀ
ਅੱਛਾ ਬਾਬਾ ਜੀ, ਮੈਨੂੰ ਇਹ ਦੱਸੋ ਤੁਸੀਂ ਕਿੱਥੇ ਖੜੇ ਹੋ ਤੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਖੜਦੇ ਹੋ, ਪ੍ਰੋਪਰ ਐਡਰੈਸ?
ਨੌ ਵਜੇ ਨੌ ਵਜੇ ਤੱਕ ਹੁੰਦੇ ਆ, ਨੌ ਵਜੇ ਆਉਂਦੇ ਆ, ਸੁਬਾਹ ਸੱਤ ਵਜੇ ਤੱਕ ਹੁੰਦੇ ਆ ਸ਼ਾਮ ਦੇ
ਸਵੇਰ ਦੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ।
ਸੱਤ ਵਜੇ ਤੱਕ। ਹਾਂਜੀ ਹਾਂਜੀ ਅਤੇ ਐਡਰੈਸ ਸਾਡਾ ਹੈਗਾ ਸੀ ਐਫ ਸੀ ਸਕੂਲ ਇੱਧਰ, ਸੀ ਐਫ ਸੀ ਸਕੂਲ ਪੈਂਦਾ ਵਾ, C F C.
C F C school, C F C school ਦੇ ਨਾਲ।
ਹਾਂਜੀ ਹਾਂਜੀ ਬੀ ਆਰ ਐਸ ਨਗਰ ਅਤੇ ਐਫ ਬਲੋਕ ਅਤੇ ਡਾਊਨਟਾਊਨ ਮਾਰਕੀਟ ਵਾ, ਆਹ ਵਾਲੀ ਮਾਰਕੀਟ ਡਾਊਨਟਾਊਨ ਵਿਜੇ ਫੇਅਰ ਦੇ ਸਾਹਮਣੇ ਹੁੰਦੇ ਆ, ਵਿਜੇ ਫੇਅਰ ਦੇ ਸਾਹਮਣੇ।
ਹਾਂ ਜੀ।
ਅ, ਸੋ ਅ, ਤੁਸੀਂ ਵੀ ਦੇਖਿਆ ਹੋਵੇਗਾ, ਤਾਪ ਤਾਪਮਾਨ ਹੈ ਜਿਹੜਾ ਲਗਾਤਾਰ ਵੱਧਦਾ ਜਾ ਰਿਹਾ, ਗਰਮੀ ਇੰਨੀ ਕੁ ਜ਼ਿਆਦਾ ਪੈ ਰਹੀ ਹੈ, ਲੋਕਾਂ ਦਾ ਘਰ ਤੋਂ ਬਾਹਰ ਨਿਕਲਣਾ ਵੀ ਔਖਾ। ਔਰ ਜੇ ਤੁਸੀਂ ਵੀ ਇੰਨੀ ਦੁਪਹਿਰ ਦੇ ਵਿੱਚ ਧੁੱਪ 'ਚ ਬਾਹਰ ਨਿਕਲਦੇ ਹੋ ਤਾਂ ਬਾਡੀ ਨੂੰ ਠੰਡਕ ਦੇਣ ਲਈ ਕੋਲਡ ਡਰਿੰਕਸ ਦਾ ਇਸਤੇਮਾਲ ਨਾ ਕਰੋ, ਸਗੋਂ ਸ਼ਰਦਈ ਦਾ ਇਸਤੇਮਾਲ ਕਰੋ। ਸੋ ਬਹੁਤ ਸਾਰੀਆਂ ਅ, ਪੁਰਾਤਨ ਕਿਤਾਬਾਂ ਦੇ ਵਿੱਚ ਵੀ ਲਿਖਿਆ ਹੋਇਆ, ਬਾਬਾ ਜੀ ਨੇ ਖੁਦ ਆਪ ਦੱਸਿਆ ਕਿ ਬਾਬਾ ਦੀਪ ਸਿੰਘ ਜੀ ਵੀ ਸ਼ਰਦਈ ਰਗੜਦੇ ਹੁੰਦੇ ਸੀ, ਪੀਂਦੇ ਹੁੰਦੇ ਸੀ। ਔਰ ਸਭ ਤੋਂ ਖਾਸ ਗੱਲ ਇਹ ਹੈ ਕਿ ਇਹਨੂੰ ਐਨਰਜੀ ਡਰਿੰਕ ਕਹਿੰਦੇ ਨੇ, ਜਿਮ ਡਾਈਟ ਕਹਿੰਦੇ ਨੇ। ਬਹੁਤ ਤਾਕਤ ਵਾਲੀਆਂ ਚੀਜ਼ਾਂ ਪਾਈਆਂ ਹੁੰਦੀਆਂ ਨੇ, ਤੁਸੀਂ ਖੁਦ ਇੱਕ ਵਾਰ ਪੀ ਕੇ ਦੇਖ ਸਕਦੇ ਹੋ, ਟੇਸਟ ਕਰ ਸਕਦੇ ਹੋ। ਅ, ਸੋ ਗਰਮੀਆਂ ਦੇ ਮੌਸਮ ਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਹੈ ਗੰਨੇ ਦਾ ਜੂਸ ਛੱਡ ਕੇ, ਕੋਲਡ ਡਰਿੰਕਸ ਛੱਡ ਕੇ ਤੁਸੀਂ ਅ, ਸ਼ਰਦਈ ਦਾ ਇਸਤੇਮਾਲ ਜ਼ਰੂਰ ਕਰਨਾ ਤਾਂ ਕਿ ਤੁਹਾਡੇ ਸਰੀਰ ਨੂੰ ਵੀ ਕੁਝ ਫਾਇਦੇ ਹੋ ਸਕਣ। ਸੋ ਇਦਾਂ ਦੀ ਹੋਰ ਅਪਡੇਟ ਲਈ ਜੁੜੇ ਰਹੋ ਮੇਰੇ ਨਾਲ। ਹੁਣ ਮੈਂ ਦਿਓ ਇਜਾਜ਼ਤ, ਧੰਨਵਾਦ।
ਆਪਣਾ ਟਾਈਮ ਕਿੱਥੇ ਆ?